ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਬਰਨਾਲਾ ਆ ਗਿਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਸੋਨੇ ਦੇ ਘਰੇ ਤੁਹਾਨੂੰ ਵਿਖਾਵਾਂਗੇ ਚਾਰ ਐਨੀਮਲ। ਚਾਰ ਐਨੀਮਲ, ਦੋ ਮੰਨ ਕੇ ਚੱਲੋ ਵੀ ਨੀਲੀ ਰਾਵੀ ਦੀਆਂ ਮੱਝਾਂ ਝੋਟੀਆਂ, ਇੱਕ ਬਿਲਕੁਲ ਤਾਜ਼ੀ ਸੂਈ ਕੱਟੀ ਨੂੰ ਜਨਮ ਦੇਤਾ, ਬੋਲੇ ਬੁਲੇ ਤੋਂ ਸਾਫ਼ ਕਰਤੀ ਭਰਾ ਹਰਾਂ ਨੇ, ਤੇ ਇੱਕ ਸੂਣ ਨੂੰ ਤਿਆਰ, ਮੰਨ ਲਓ ਹਫਤੇ ਦੇ ਅੰਦਰ ਬਾਹਰ ਸੂ ਪੂਗੀ। ਤੇ ਦੋ ਆ ਗਈਆਂ ਸੱਜਣੋ ਵਹਿੜਾਂ, ਬਿਲਕੁਲ ਤਾਜ਼ੀਆਂ ਸੂਈਆਂ ਬੱਚਿਆਂ ਦੇ ਨਾੜੂਏ ਨਾਲ। ਇੱਕ ਨੇ ਤਾਂ ਹਜੇ ਜੇਰ ਪਾਉਣੀ ਤੇ ਵੱਛੀ ਨੂੰ ਜਨਮ ਦੇਤਾ ਸੱਜਣੋ। ਬੜੇ ਚੰਗੇ ਕੱਦ ਕਾਠ ਦੀ ਤੇ ਚੰਗੇ ਪਿੱਠ ਪੁੜੇ ਦੀ ਵਹਿੜ ਆਪ ਤੇ ਵੱਛੀ ਨੂੰ ਬਹੁਤ ਪਿਆਰੀ ਨੂੰ ਜਨਮ ਦਿੱਤਾ ਤੇ ਥਣ ਲੱਗਾ ਮੱਝ ਵਾਲਾ ਕਰਮਾਂ ਵਾਲੀ ਵਹਿੜ ਨੂੰ। ਆ ਇਹਦਾ ਹੀ ਬੱਚਾ ਚੱਟੀ ਜਾਂਦੀ ਓਏ ਭੋਲਿਓ, ਵੇਖੋ ਕਿਆ ਬਾਤ ਆ, ਥਣ ਵੇਖੋ ਕਿੱਡਾ ਚੰਗਾ ਲੱਗਾ। ਤੇ ਆ ਵੀ ਬਿਲਕੁਲ ਤਾਜ਼ੀ ਸੂਈ, ਇਹਨੇ ਨਿੱਕਾ ਜਿਹਾ ਹੀ ਬੱਚਾ ਦਿੱਤਾ ਜਮਾਂ, ਹਨਾ?
ਹਾਂਜੀ
ਕਿਆ ਬਾਤ ਆ। ਅੱਛਾ, ਓਕੇ, ਬਿਲਕੁਲ ਤਾਜ਼ੀਆਂ ਹੀ ਆ।
ਹਾਂਜੀ ਹਾਂਜੀ ਹਾਂਜੀ।
ਸੋਨੇ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ। ਠੀਕ ਠਾਕ ਜੀ?
ਬਹੁਤ ਵਧੀਆ, ਚੜ੍ਹਦੀ ਕਲਾ। ਤੂੰ ਸੁਣਾ ਮੇਰਾ ਭਰਾ, ਹੋਰ ਘਰ ਪਰਿਵਾਰ ਚੜ੍ਹਦੀ ਕਲਾ ਨਾ?
ਵਧੀਆ ਵਧੀਆ ਕੁਲਦੀਪ ਸਿੰਘ, ਚੜ੍ਹਦੀ ਕਲਾ ਜੀ। ਵਧੀਆ ਵਧੀਆ ਵਧੀਆ, ਠੀਕ ਠਾਕ।
ਸ਼ੁਕਰ ਆ ਪ੍ਰਮਾਤਮਾ ਦਾ, ਚੜ੍ਹਦੀ ਕਲਾ ਹੀ ਰੱਖੇ। ਤੇ ਵੀਰੇ ਆਪਣਾ ਐਡਰੈਸ ਦੱਸ ਮੇਰੇ ਭੈਣਾਂ ਭਰਾਵਾਂ ਨੂੰ।
ਹਾਂਜੀ ਵੀਰ ਜੀ, ਪਿੰਡ ਬਰਨਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਮੋਬਾਈਲ ਨੰਬਰ 88721 74175, 88721 74175।
ਓਕੇ, ਇੱਕ ਵਾਰੀ ਹੋਰ ਰਿਪੀਟ ਕਰੀ। ਤੇ ਸੋਨੇ ਅੱਜ ਫਿਰ ਵੀਰੇ ਚਾਰ ਜਾਨਵਰ ਵਿਖਾਈਏ।
ਹਾਂਜੀ ਹਾਂਜੀ, ਇਹ ਚਾਰ ਜਾਨਵਰ ਜੀ ਆਪਣੇ ਕੋਲ। ਜਾਨਵਰ ਤੇ ਹੋਰ ਵੀ ਦਿਨੇ 6 ਸੀ ਤੇ ਦੋ ਮੱਝਾਂ ਸਵੇਰੇ ਤੜਕੇ ਵਿਕ ਗਈਆਂ।
ਹਾਂ, ਪਿੰਡ ਦੇ ਬੰਦੇ ਹੀ ਲੈ ਗਏ।
ਹਾਂਜੀ ਹਾਂਜੀ ਹਾਂਜੀ। ਇਹਦੇ ਵਿੱਚੋਂ ਅੱਜ ਆਪਣੇ ਕੋਲ ਤਿੰਨ ਡੰਗਰ ਸੂਏ ਆ ਤੇ ਇੱਕ ਮੱਝ ਵਿੱਚੋਂ ਕੱਲੀ ਗੱਭਣ ਆ।
ਹਾਂਜੀ, ਇੱਕ ਕੱਲੀ ਗੱਬਣ ਆ ਵੀ ਬਿਲਕੁਲ ਤਾਜ਼ੀ ਸੂਈ ਝੋਟੀ।
ਹਾਂਜੀ, ਬਿਲਕੁਲ ਤਾਜੀ ਵੀਰ ਜੀ ਆ, ਪਰਸੋਂ ਸ਼ਾਮੀ ਸੂਈ ਆ ਤੇ ਬਹੁਤ ਚੰਗੀ ਚੋਣ ਨਿਕਲੀ ਥੱਲੇ ਬੌਲਾ 8 ਕਿਲੋ ਹਜੇ ਸਟਾਰਟਿੰਗ ਹੋਇਆ।
ਓਕੇ,
ਅੱਜ ਦਿਨੇ ਤੜਕੇ ਖਾਲੀ ਕਰਤੀ ਮੱਝ, ਕੋਈ ਆਪਾਂ ਮੱਝ ਚੋਣ ਵਾਲੀ ਡੱਕੀ ਨਹੀਂ ਗੀ।
ਚੋਣ ਵਾਲੀ ਨਹੀਂ ਡੱਕੀ, ਜਿਵੇਂ ਆਪਾਂ 10 ਵਜੇ ਵੀਡੀਓ ਬਣਾ ਰਹੇ ਆ, ਖਾਲੀ ਕਰਤਾ ਤੇ ਤਾਂ ਬੱਚਾ ਚੱਟਣ ਕਰਕੇ ਪਸਮਿਆਈ, ਜਦੋਂ ਅੰਦਰੋਂ ਬੰਨੀ ਆ ਤਾਂ ਜਮਾਂ ਵਿਹਲੀ ਸੀ।
ਹਾਂਜੀ, ਸਿਰਫ ਜਾਣੀ ਕਹਿ ਦਿੰਦੇ ਭਾਂਡਾ ਖਾਲੀ ਕਰਤਾ। ਹਾਂਜੀ ਹਾਂਜੀ ਹਾਂਜੀ, ਬੱਚਾ ਚੱਟਣ ਕਰਕੇ ਤੁਹਾਡੇ ਸਾਹਮਣੇ ਅੰਦਰੋਂ ਵਿਹਲੀ ਹੀ ਤੁਹਾਡੇ ਸਾਹਮਣੇ ਬਾਹਰ ਕੱਢੀ ਕਰਕੇ ਪਸੰਦ ਆਈ।
ਹਾਂ, ਨਹੀਂ ਇਹ ਗੱਲ ਸੱਜਣੋਂ ਬੇਫਿਕਰੀ ਵਾਲੀ ਆ ਵੀ ਬਿਲਕੁਲ ਝੋਟੀ ਥਣਾਂ 'ਚ ਨਹੀਂ ਸੀ ਇੱਕ ਪੈਸਾ ਵੀ, ਜਦੋਂ ਇੱਥੇ ਲਿਆ ਕੇ ਕੱਟੀ ਵੀਰ ਨੇ ਬੰਨਤੀ ਤਾਂ ਚੱਟਣ ਵਾਲੀ ਕਰਮ ਵਾਲੀ।
ਹਾਂਜੀ,
ਸੂਆ ਕਿਹੜਾ ਸੋਨੇ ਵੀਰੇ?
ਸੂਆ ਵੀਰ ਜੀ ਦੂਜੇ ਸੂਏ ਸੂਈ ਆ।
ਦੂਜਾ। ਕੱਢੀ ਬਾਹਰ, ਤੋਰ ਕਰਾ ਚੱਕ ਇਹਦੀ। ਠੀਕ ਆ, ਸੂਆ ਸੂਈ ਆ ਦੂਜਾ ਤੇ ਮਗਰ ਆ ਗਈ ਕੱਟੀ, ਜੇਰ ਜੂਰ ਓਕੇ ਪਾਤੀ, ਚੋਣ 100 ਦੀ 100।
ਓਕੇ ਓਕੇ ਵੀਰ ਜੀ, ਓਕੇ ਜੀ। 100 ਦੀ 100 ਜੀ।
ਕਿਆ ਬਾਤ ਆ, ਵੇਲ ਬਹੁਤ ਆ ਸੱਜਣੋ, ਕੱਦ ਬਹੁਤ ਸੋਹਣਾ ਤੇ ਬੜੇ ਚੰਗੇ ਪਿੱਠ ਪੁੜੇ ਦੀ ਝੋਟੀ ਆ, ਵੇਖਿਓ।
ਹਜੇ ਤੁਹਾਨੂੰ ਪਤਾ ਸੂ ਕੇ ਡੰਗਰ ਗਿਰੀ ਇਕੱਠਾ ਜਿਹਾ ਹੋ ਜਾਂਦਾ ਜੀ, ਤਾਜੀ ਸੂਈ ਹੈ।
ਹਾਂ, ਤੈਅ ਮਾਰ ਜਾਂਦਾ ਹਨਾ।
ਹਾਂਜੀ ਹਾਂਜੀ।
ਤੇ ਪਹਿਲੇ ਸੂਏ ਕੀ ਕਹਿੰਦੇ ਮਾਲਕ?
ਘਰ ਵਾਲੇ ਮਾਲਕ ਵੀਰ ਜੀ ਕਹਿੰਦੇ 13 ਤੋਂ 14 ਲੀਟਰ ਦੁੱਧ ਚੋਇਆ ਜੀ ਆਪਾਂ ਥੱਲੇ। ਬਾਕੀ ਐਤਕੀ ਉਮੀਦ ਚੰਗੀ ਆ, ਜਿਵੇਂ ਬੋਲੇ ਤੋਂ ਸਟਾਰਟਿੰਗ ਹੋਈ ਆ।
ਅੱਛਾ, ਬੌਲਾ ਹੁਣ ਕਿੰਨਾ ਭੈਣ ਭਰਾ ਮੰਨੇ?
8 ਕਿਲੋ ਵੀਰ ਜੀ ਤਿਆਰ।
8 ਕਿਲੋ ਖੁੱਲਾ ਕੰਡੇ ਵਾਲਾ ਹੋਊ।
ਹਾਂਜੀ ਹਾਂਜੀ, ਖੁੱਲਾ ਖੁੱਲਾ ਕੰਡੇ ਵਾਲਾ ਜੀ।
ਠੀਕ ਆ। ਤੇ ਮੰਨ ਲਾ 13-14 ਦੁੱਧ ਖੁੱਲਾ ਭਰੂਗੀ ਕਰਮਾਂ ਵਾਲੀ ਐਤਕੀ ਵੀ।
15 ਦੀ ਆਸ ਰੱਖਦੇ ਹਾਂ, ਬਾਕੀ ਤਾਂ ਉਹਨਾਂ ਸੇਵਾ ਦਾ ਮੁੱਲ ਹੈ ਜੀ ਕੁਲਦੀਪ ਸਿੰਘ।
ਸੇਵਾ ਦਾ ਮੁੱਲ ਆ। ਨਹੀਂ, ਦੁੱਧ ਦੇ ਦੂਗੀ ਹਨਾ, ਕਿਉਂਕਿ ਜਾਤ ਨਸਲ ਬਹੁਤ ਆ।
ਹਾਂਜੀ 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 ਹਾਂਜੀ, ਬਾਕੀ ਸੋਹਣੀ ਬਹੁਤ ਆ।
ਹਾਂ, ਇਹ ਗੱਲ ਮੰਨਣੀ ਪਊ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਚੋਣ ਤਾਂ ਤੂੰ ਕਹਿਦਾ ਵੀ ਮੱਛੀ ਮੋਟਰ ਵਾਲਾ ਹੀ ਆ, ਭੋਲਾ।
ਹਾਂਜੀ, ਮੱਛੀ ਮੋਟਰ ਵਾਲਾ ਹਿਸਾਬ ਹੈ ਜੀ। ਹਾਂਜੀ, ਬਹੁਤ ਪਿਆਰੀ ਝੋਟੀ ਹੈ।
ਵੇਖੋ ਸੱਜਣੋ, ਕਿਆ ਬਾਤ ਆ। ਤੇ ਬਾਕੀ ਨੀਲੀ ਰਾਵੀ ਵਾਂਗੂ ਥਣ ਵੀ ਬਹੁਤ ਕੰਮ ਦਾ ਆ ਗਿਆ ਹਨਾ। ਮਗਰਲੇ ਪੈਰ ਸੱਜਣੋ ਧੋਤੇ ਆ ਗਏ, ਚਾਰਾਂ ਪੈਰਾਂ ਤੇ ਨਿਸ਼ਾਨ ਹੈਗੇ ਆ, ਆਹ ਚੈੱਕ ਕਰ ਲਓ, ਚਾਰੇ ਪੈਰ ਧੋਤੇ ਆ ਗਏ, ਨਾਸ ਬੱਗੀ, ਅੱਖਾਂ। ਤੇ ਸੋਨੇ ਵੀਰੇ ਦੀ ਡਿਮਾਂਡ ਕੀ ਰੱਖਾਂਗੇ? ਮੁੱਲ ਆਪਾਂ ਕਰੀਏ ਉਹ ਜਿਹੜੇ ਲੈ ਲੈਣੇ ਆ।
ਵੀਰ ਜੀ ਮੁੱਲ ਇਹਦਾ ਆਪਾਂ ਕਰਦੇ 1,30,000 ਤੇ 1,25,000 ਦੇ ਵਿੱਚੋਂ ਸਿਰਫ ਛੋਟ ਛੱਪਾ ਹੀ ਕਰਾਂਗੇ।
ਓਕੇ, ਮੁੱਲ ਜਿਹੜੀ ਡਿਮਾਂਡ ਰੱਖੀ ਆਪਾਂ 1,30,000 ਰੁਪਈਆ ਤੇ 1.25 ਚੋਂ ਪਿਆਰ ਮੁਹੱਬਤ ਛੋੜ ਛੱਪਾ ਹਨਾ।
ਉਹ 1,30,000। ਹਾਂਜੀ, ਪਿਆਰ ਮੁਹੱਬਤ। ਹਾਂਜੀ ਹਾਂਜੀ, ਆਏ ਭੈਣ ਭਰਾ ਦਾ ਮਾਨਤਾ ਨਹੀਂ।
ਤੇ ਬਾਕੀ ਝੋਟੀ ਵੀ ਤੇਰੀ ਚੰਗੀ ਆ, ਕੋਈ ਸ਼ੱਕ ਨਹੀਂ ਸੱਜਣੋ।
ਹਾਂਜੀ,
ਬੇਸ਼ੱਕ ਦੋ ਟਾਈਮ ਚੋ ਕੇ ਲੈ ਲਿਓ, ਪਰ ਜਦੋਂ ਕੋਲੇ ਆ ਕੇ ਵੇਖੀ ਤੇ ਤੁਸੀਂ ਇਹ ਸੋਚ ਲਓ ਵੀ ਹਾਥੀ ਨੂੰ ਫੋਨ ਲੱਗਿਆ ਹੀ ਆ। ਝੋਟੀ ਬਹੁਤ ਚੰਗੀ ਆ, ਰੇਟ ਵੀ ਵੀਰ ਹਰਾਂ ਦਾ ਸੈੱਟ ਆ, ਕੋਈ ਬਾਹਲਾ ਜ਼ਿਆਦਾ ਨਹੀਂ, ਹਜੇ ਪਿਆਰ ਮੁਹੱਬਤ ਵੀ ਹੋ ਜੂ। ਤੇ ਇਹਦਾ ਕੀ ਹਿਸਾਬ ਆ ਸ਼ਾਹ?
ਆ ਵੀਰ ਜੀ ਇੱਕ ਹਫਤਾ ਇਹ ਕੱਚੀ ਮੱਝ ਲੈਂਦੀ ਆ। ਆ ਵੀ ਨੀਲੀ, ਹਾਂਜੀ, ਨੀਲੀ ਰਾਵੀ ਦੀ ਮੱਝ ਬਹੁਤ ਚੰਗੀ ਮੱਝ ਆ, ਬਹੁਤ ਸੀਲ ਸਾਊ ਮੱਝ, ਜਿਸ ਤਰ੍ਹਾਂ ਮਰਜ਼ੀ ਗਾਂ ਵਾਲਾ ਜਿਵੇਂ ਚੱਡਾ ਬਣਾਉਂਗੀ, ਹਜੇ ਸਿਰਫ ਥੋੜਾ ਟਾਈਮ ਲੈਂਦੀ ਹੈ ਜੀ।
ਹਾਂ, ਹਫਤੇ ਦੇ ਵਿੱਚ ਵਿੱਚ ਸੂਪੂ ਟਾਈਮ ਦਾ ਹਫਤਾ ਲੈ ਜੂ।
ਹਾਂਜੀ ਹਾਂਜੀ, ਹਫਤਾ ਲੈ ਜੂ।
ਤੇ ਸੂਆ ਕਿਹੜਾ ਦੱਸਤਾ ਇਹਦੇ ਮਾਲਕਾਂ ਨੇ?
ਸੂਆ ਵੀਰ ਜੀ ਤੀਜਾ ਸੂਆ ਸੂਣੀ ਆ।
ਠੀਕ ਆ, ਮਾਲਕਾਂ ਨੇ ਦੱਸਿਆ ਵੀ ਤੀਜਾ ਸੂਆ।
ਹਾਂਜੀ ਹਾਂਜੀ, ਤੀਜਾ ਸੂਆ ਸੂਣੀ ਆ। ਦੁੱਧ 12 ਕਿਲੋ ਕਹਿੰਦੇ ਜਿਹਨੇ ਦੂਜੇ ਸੂਏ ਦਿੱਤਾ ਹੈ ਮਾਲਕ ਦੇ ਕਹਿਣ ਮੁਤਾਬਕ।
ਖੋਲੀ ਵੀਰੇ ਇਹਨੂੰ ਵੀ। ਠੀਕ ਆ, ਕਹਿੰਦੇ ਦੁੱਧ 12 ਕਿਲੋ ਦਿੱਤਾ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਠੀਕ ਆ, ਠੀਕ। ਥਣਾ ਥੁਣਾ ਲਓ ਬੇਫਿਕਰੀ।
ਓਕੇ ਓਕੇ ਜੀ, ਬਹੁਤ ਤਿੱਪਣ ਚੰਗੀ। ਬਾਕੀ ਆਪਾਂ ਕੁਲਦੀਪ ਤਸੱਲੀ ਕਰਕੇ ਮਾਲ ਲਈਦਾ, ਪੈਸੇ ਦੇ ਕੇ ਆਈਦੇ ਆ। ਹਾਂਜੀ ਹਾਂਜੀ,
ਬਿਲਕੁਲ ਬਿਲਕੁਲ। ਤੇ ਬਾਕੀ ਭਾਰ ਵੱਲੋਂ ਬੇਫਿਕਰੀ ਆ।
ਬੇਫਿਕਰੀ ਜੀ, ਬੇਫਿਕਰੀ।
ਤੇ ਬਾਕੀ ਪਲੀ ਸੰਭੀ ਬਹੁਤ ਆ ਸੱਜਣੋ, ਮੈਂ ਨਿੱਗਰ ਪੂਰੀ ਆ, ਪਿੱਠ ਪੁੜੇ ਚੱਕਵੇਂ ਦੀ ਆ ਤੇ ਨੀਲੀ ਰਾਵੀ ਦੀ ਆ ਗਈ। ਜੇ ਕਿਤੇ ਕਰਮ ਵਾਲੀ ਨੇ ਰੱਬ ਨੇ ਮਿਹਰ ਕਰਤੀ ਨਾ, ਕੱਟੀ ਕੁੱਟੀ ਦੇਤੀ ਚੰਗੀ, ਤਾਂ ਵਾਰੇ ਨਿਆਰੇ ਹੀ ਆ। ਵੇਖਿਓ ਲੇਵਾ ਹਜੇ ਸੱਜਣੋ, ਭਾਊ ਦੇ ਕਹਿਣ ਵਾਂਗੂ ਨਾ ਨੋਖ ਦੇ, ਇਹਨੇ ਸੇਰ ਚੋਂ ਹਜੇ ਪੂਣੀ ਵੀ ਨਹੀਂ ਕੱਤੀ, ਭਲਵਾਨਾਂ ਵਰਗੀ ਆ, ਸਾਡੇ ਬੰਦੇ ਦੇ ਪੈਰ ਨਹੀਂ ਲੱਗਣ ਦਿੰਦੀ, ਇਕੱਲੇ ਮੂੰਹ ਨਾਲ ਹੀ ਖਿੱਚੀ ਫਿਰਦੀ। ਵੇਖੋ ਕਿਆ ਬਾਤ ਆ।
ਇਹਨੂੰ ਕੁਲਦੀਪ ਸਿੰਘ ਸੰਗਲ ਹੀ ਲਿਆ ਕੇ ਧਲਿਆਰਾ ਪਾਇਆ, ਔਲ ਜੀ ਬਣਾਉਂਦੀ ਆ।
ਹਾਂ, ਇਹ ਧਲਿਆਰੇ ਦੀ ਔਲ ਕਰਦੀ ਆ।
ਹਾਂਜੀ ਹਾਂਜੀ, ਧਲਿਆਰੇ ਦੀ ਔਲ ਜੀ ਕਰਦੀ ਆ।
ਚਲੋ ਥੋੜਾ ਬਹੁਤਾ ਹੱਸਣਾ ਵੀ ਪੈਂਦਾ, ਇਹ ਵੀ ਭਰਾ ਆਪਣਾ ਤੇ ਪਿਆਰ ਵੀ ਇਹਨੂੰ ਚਾਹੀਦਾ ਦੇਣਾ ਥੋੜਾ ਬਹੁਤਾ।
ਹਾਂਜੀ, ਇੱਕ ਉਹ ਗਾਂ ਨੂੰ ਧਲਿਆਰਾ ਪਾਇਆ, ਉਹ ਵੀ ਔਲ ਜੀ ਕਰਦੀ ਆ। ਹਾਂਜੀ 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 ਹਾਂਜੀ,
ਓਕੇ ਰਿਪੋਰਟ ਆ ਸੱਜਣੋ। ਇਹ ਆਹ ਸਾਈਡ ਤੋਂ ਥਣ ਦਾ ਸਾਈਜ਼ ਕੁਆਲਿਟੀ ਕਰਿਓ ਚੈੱਕ, ਚੰਗੀ ਮੈਂ। ਇਹਦਾ ਰੇਟ ਫਿਰ ਸੋਨੇ ਵੀਰੇ
ਇਹਦਾ ਕੁਲਦੀਪ ਸਿੰਘ ਮੁੱਲ 1,20,000, 1.16 ਦੀ ਜੈਸ ਨੂੰ ਮੱਝ ਦੇ ਦਾਂਗੇ। ਹਾਂਜੀ ਹਾਂਜੀ,
1,16,000 ਦੀ ਮੁੱਲ ਕਰਦੇ ਆ 1.20 ਤੇ 1.15 ਦੀ ਦੇ ਦਈਏ ਫਿਰ, 16 ਵਾਲਾ ਵੱਟਾ ਜਾਂ ਛੱਡ ਨਾ ਦਈਏ, 15 ਦੀ ਦੇ ਦਈਏ ਹਨਾ।
15 ਦੇ ਕੁਲਦੀਪ ਸਿੰਘ ਦੇ 15 ਦੀ ਦੇ ਦਿੰਦੇ ਆ, 15 ਦੀ ਦੇ ਦਿੰਦੇ। ਹਾਂਜੀ
ਤੇ ਸੱਜਣੋ ਆਹ ਦੇਖ ਲਓ, ਬੱਚਾ ਬੁੱਚਾ ਚੱਟੀ ਜਾਂਦੀ ਝੋਟੀ, ਓਕੇ ਰਿਪੋਰਟ ਆ। ਬੇਫਿਕਰ ਹੋ ਕੇ ਝੋਟੀ ਦੀ ਖਰੀਦਦਾਰੀ ਕਰ ਲਿਓ, ਇੱਕ ਪੈਸਾ ਵੀ ਘਾਟੇ ਵਾਲਾ ਸੌਦਾ ਨਹੀਂ ਸੱਜਣੋ, ਮਾਲਕ ਕਿਰਪਾ ਕਰੇ ਤੇ ਲਾਭਦਾਇਕ ਆ। ਆਹ ਇੱਕ 15 ਦੀ ਤੇ ਆਹ ਆ ਗਈ ਆਪਣੇ ਕੋਲੇ ਵਹਿੜ ਹਨਾ, ਗਰਮੀ ਦਾ ਤੋਹਫਾ ਹਨਾ।
ਹਾਂਜੀ, ਗਰਮੀ ਦਾ ਤੋਹਫਾ ਜੀ। ਹਾਂਜੀ ਹਾਂਜੀ,
ਕਿਆ ਬਾਤ ਆ। ਇਹ ਓਕੇ,
ਆਹ ਕੁਲਦੀਪ ਸਿੰਘ 11 ਵਜੇ ਸੂਈ ਆ ਤੇ ਇਹਨੇ 3 ਵਜੇ ਜੂਰ ਸੁੱਟ ਤੇ ਦਿਨੇ ਆ 5 ਕਿਲੋ ਤੋਂ 6 ਕਿਲੋ ਗਾਂ ਚ ਵਿੱਚ ਹੀ ਆ। ਭੈੜੀ ਨਹੀਂ ਬੱਚੇ ਦਾ ਕਰਤੀ ਥੋੜਾ ਜਿਹਾ।
ਠੀਕ ਆ, ਓਕੇ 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 ਓਕੇ, ਠੀਕ ਆ।
ਹਾਂਜੀ, ਚਲਾ ਤੂੰ ਖਾ ਤੇ ਹੱਸ ਜੇ ਇਹਦੇ ਚ।
ਚੂਣ ਚਾਣ ਬਿਨਾ ਵੰਗੇ ਤੋਂ ਹੀ, ਤੇ ਮਗਰ ਆ ਗਿਆ ਵੱਛਾ।
ਹਾਂਜੀ ਹਾਂਜੀ, ਮਗਰ ਵੱਛਾ ਆ ਗਿਆ ਜੀ।
ਇਹ ਐ ਨਾ ਅੰਦਰ ਖੜੀਆਂ ਸੀ ਟਿੱਕੀਆਂ ਟਕਾਈਆਂ ਤੇ ਆਪਾਂ ਬਾਹਰ ਕੱਢਤੀਆਂ।
ਹਾਂਜੀ ਹਾਂਜੀ, ਥੋੜਾ ਤਾਂ ਕਰਕੇ ਡੰਗਰ ਔਲ ਜੀ ਬਣਾਉਂਦਾ ਬਾਹਰ ਉੱਪਰੇ ਥਾਂ ਤੇ।
ਓਕੇ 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 ਓਕੇ। ਤੇ ਬਾਕੀ ਚੋਣ ਤਾਂ ਬੇਫਿਕਰੀ ਆ।
ਚੋਣ ਕੋਈ ਵੰਗੇ ਦੀ ਲੋੜ ਨਹੀਂ ਗੀ, ਵੰਗਾ ਪਾਉਣ ਦੀ ਲੋੜ ਨਹੀਂ, ਇਤਰੇ ਥੱਲੇ ਬਹਿ ਜਾਓ।
ਠੀਕ ਆ। ਜੇਰ ਜੂਰ ਦਾ ਹੁੰਦਾ ਗਾਂ ਦਾ, ਜੇਰ ਪੈ ਗਈ।
ਉਹ ਓਕੇ ਓਕੇ, ਜੇਰ ਵਧੀਆ ਪੈ ਗਈ ਜੀ।
ਓਕੇ, ਠੀਕ ਆ, ਠੀਕ ਆ, ਠੀਕ ਆ। ਲਓ ਵੀ ਸੱਜਣੋ, ਬਿਲਕੁਲ ਤਾਜੀ ਸੂਈ, ਮਗਰ ਵੱਛਾ, ਕਾਲੇ ਰੰਗ ਦੀ ਵੈੜ, ਓਕੇ ਰਿਪੋਰਟ ਤੇ ਥਣ ਲੱਗਾ ਮੱਝ ਵਾਲਾ, ਹਨਾ ਸ਼ਾ?
ਹਾਂਜੀ ਹਾਂਜੀ
ਵੇਖਿਓ, ਆ ਵੇਖੋ, ਕਿਆ ਬਾਤ ਆ। ਸੋਨੇ ਤੋਂ ਕਰਦੀ ਉੱਪਰ ਆਇਆ, ਉਵੇਂ ਤਾਂ ਓਕੇ ਆ, ਠੰਡੀ ਆ।
ਹਾਂਜੀ, ਉਹ ਉੱਪਰ ਆਇਆ ਕਰਦੀ ਹੈ। ਹਾਂ ਹਾਂ।
ਇਹਦਾ ਰੇਟ ਫਿਰ ਸੋਨੇ ਵੀਰੇ
ਸ਼ਾਹ ਜੀ, ਇਹਦਾ ਮੁੱਲ ਕਰਦੇ ਆਪਾਂ 57,000 ਤੇ ਆ 53,000 ਦੀ ਗਾਂ ਦੇ ਦਾਂਗੇ।
50 ਤੇ 7 57,000 ਇਹਦੀ ਡਿਮਾਂਡ ਕਰਦੇ ਆ ਤੇ 53,000 ਦੀ ਦੇ ਦੇ।
57। ਹਾਂਜੀ ਹਾਂਜੀ ਹਾਂਜੀ। ਹਾਂ, ਤੇ ਗਾਂ ਦੁੱਧ 17-18 ਕਿਲੋ ਦੇ ਜੂਗੀ ਆਰਾਮ ਨਾਲ ਹੀ। ਹਾਂਜੀ ਹਾਂਜੀ, ਆਰਾਮ ਨਾਲ ਦਊਗੀ।
ਦੇਣਾ ਵੀ ਚਾਹੀਦਾ ਯਾਰ, ਵੱਡੀ ਵੱਡੀ ਆ, ਕੋਈ ਐਡੀ ਗੱਲ ਨਹੀਂ।
ਹਾਂਜੀ, ਇਹ ਪੂਰੀ ਥੱਲੇ ਤਣੀ ਹਜੇ ਲੇਵਾ ਬੜਾ ਸੀ, ਆਪਾਂ ਚੋਕ ਕਰਕੇ ਤੁਹਾਨੂੰ ਪਤਾ ਥੋੜਾ ਡੰਗਰ ਨਾ। ਹਾਂਜੀ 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 ਹਾਂ, ਥਣਾ ਥਣਾ ਕਰ ਵਾਵਾ ਹੌਲੀ ਕਰਤੀ ਆ।
ਹਾਂ, ਨਹੀਂ ਨਹੀਂ, ਮੁੜ ਕੇ ਪਤਾ ਕੀ ਥਣਾ ਥੁਣਾ ਦਾ ਔਖਾ ਹੋ ਜਾਂਦਾ, ਬੌਲਾ ਸੜਦਾ ਫਿਰ।
ਹਾਂਜੀ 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 ਹਾਂਜੀ, 53,000 ਦੀ ਆਪਾਂ ਦੇ ਦਾਂਗੇ।
ਓਕੇ, 53,000 ਦੀ, ਸੂਆ ਦੂਜਾ ਸੂਈ ਆ।
ਹਾਂਜੀ, ਦੂਜਾ ਸੂਆ ਜੀ। ਬਾਕੀ ਹਾਂਜੀ, ਸੂ ਸਾਈ ਥੋੜੀ ਗਈ ਤੇ ਸੂ ਕੇ ਡੰਗਰ ਇੱਕ ਥੋੜਾ ਜਿਹਾ ਤੈਅ ਲਾ ਜਾਂਦਾ।
ਠੀਕ ਆ, ਨਵੀਂ ਵਹਿੜ ਆ, ਅੱਧਾ ਰਹਿ ਜਾਂਦਾ। ਹਾਂ, ਬਾਕੀ ਥਣ ਬਾਹਲਾ ਕੰਮ ਦਾ।
ਹਾਂਜੀ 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 ਹਾਂਜੀ।
ਤੇ ਆਹ ਦਾ ਫਿਰ ਆ ਗਈ ਹਨਾ।
ਆਹ ਤਾਂ ਬਸ ਵੀਰ ਜੀ, ਇਹ ਸੂ ਗਈ ਕੋਈ 10 ਮਿੰਟ ਪਹਿਲਾਂ ਸੂ ਕੇ ਹਟੀ ਆ। ਇਹਨੇ ਬਹੁਤ ਪਿਆਰੀ ਵੱਛੀ ਨੂੰ ਜਨਮ ਦਿੱਤਾ, ਬਹੁਤ ਚੰਗੀ ਵੱਛੀ ਪਲੀ ਪਲਾਈ।
ਓਕੇ, ਹਾਂ, ਵੱਛੀ ਬਾਹਲੀ ਚੰਗੀ ਦਿੱਤੀ ਇਹਨੇ ਹਨਾ, ਤੇ ਆਪ ਵੀ ਵਹਿੜ ਚੰਗੀ ਪਲੀ ਪੁਲੀ।
ਹਾਂਜੀ, ਬਹੁਤ ਚੰਗੀ। ਹਾਂਜੀ ਹਾਂਜੀ, ਬਹੁਤ ਚੰਗੀ ਵੱਛੀ। ਤੇ ਬਾਕੀ ਥਾਂ ਮੈਂ ਕਿਹਾ ਆਪ ਵੀ ਦੂਜੇ ਸੂਏ ਬਹਿ ਜਿਵੇਂ ਕਹਿੰਦੇ ਮਾਲੀ ਫੁੱਟਿਆ ਤੇ। ਹਾਂਜੀ, ਤੇ ਬਾਕੀ ਥਾਂ, ਹਾਂਜੀ, ਥਾਨ ਵੇਖੋ ਤੁਸੀਂ ਗਾਂ ਨੂੰ ਲੱਗਾ ਮੱਝ ਵਾਲਾ ਥਾਣੀ।
ਹਾਂ, ਚੰਗੀ ਸਾਂਭੀ ਕਿਸੇ ਨੇ। ਮੈਂ ਪਹਿਲੀਆਂ 'ਚ ਇਹ ਗੱਲ ਕੀਤੀ ਵੀ ਥਣ ਜਿਹੜਾ ਲੱਗਾ ਨਾ,
ਹਾਂਜੀ, ਦੋਵਾਂ ਗਾਵਾਂ ਤੇ ਥਾਨ ਨਹੀਂ ਤੇ ਗਾਵਾਂ ਦੇ ਕਈਆਂ ਥਣ ਨਿੱਕੇ ਹੁੰਦੇ ਚਵਾਈ ਨਹੀਂ ਹੁੰਦੀ ਜੀ। ਵੇਖੋ ਜੀ ਆ ਥਣ।
ਹਾਂ, ਇਹ ਆ ਦੁੱਧ ਵਾਲਾ ਥਣ ਹਨਾ।
ਹਾਂਜੀ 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 ਹਾਂਜੀ, ਇਹਦੀਆਂ ਕੋਈ ਕਿਲੋ ਕੁ ਚੋ ਕੇ ਆਪਾਂ ਗਾਂ ਨੂੰ ਪਿਆਇਆ, ਬਹੁਤ ਚੰਗੀ ਚੋਣ ਨਿਕਲੀ ਆ ਵੀ ਜੀ।
ਇਹ ਸੋਚ ਲਾ ਵੀ 5 ਕਿਲੋ 7 ਕਿਲੋ ਵਾਲੀ ਬਾਲਟੀ, ਤੇ ਸੋਨੇ ਅਗਲੇ ਥਣਾਂ 'ਚ ਹੀ ਬਾਲਟੀ ਭਰਿਆ ਕਰੂਗੀ, ਇਹ ਵੀ ਤੈਨੂੰ ਦੱਸਦੀ ਹੈ ਨਾ।
ਭਰਿਆ ਕਰੋ ਜੀ, ਭਰਿਆ ਕਰੋ। ਹਾਂਜੀ, ਭਰਿਆ ਕਰੋ, ਬਹੁਤ ਪਿਆਰੀ ਗਾਂ ਜੀ ਆ।
ਹਾਂ, ਕਿਉਂਕਿ ਗਾਂ ਕਰਮਾਂ ਵਾਲੀ ਦਾ ਗਾੜੀ ਵੀ ਬੜੀ ਰਹੂਗੀ।
ਹਾਂਜੀ ਹਾਂਜੀ ਹਾਂਜੀ,
ਇਹਦੀ ਵੀ ਤੋਰ ਕਰਾਈਏ ਚੈੱਕ। ਸੂਆ ਇਹ ਵੀ ਦੂਜਾ ਹੀ।
ਦੂਜਾ ਦੂਜਾ ਜੀ।
ਲਓ ਵੀ ਸੱਜਣੋ, ਸੂਆ ਦੂਜਾ, ਇੱਕ ਨਹੀਂ ਦੋ ਆ, ਮਗਰ ਵੀ ਬਹੁਤ ਸ਼ਾਨਦਾਰ ਵੱਛੀ ਆ, ਕਿਆ ਬਾਤ ਆ।
ਹੁਣ ਲੈ ਪਰੇ ਲੈ ਜਾ
ਵੇਖਿਓ ਕੱਦ ਕਾਠ, ਵੇਲ, ਥਣ ਲੇਵਾ, ਇਹ ਵੀ ਧਲਿਆਰੇ ਦੀ ਔਲ ਕਰੂਗੀ।
ਇਹਨੂੰ ਧਲਿਆਰਾ ਕੁਲਦੀਪ ਸਿੰਘ ਆਪਾਂ ਲਿਆ ਕੇ ਪਾਇਆ ਇੱਥੇ ਇੱਕ ਬੱਚੇ, ਤੁਹਾਨੂੰ ਪਤਾ।
ਇਹ ਹਾਂ ਹੁਣੇ ਸੂਈ ਆ ਨਾ, ਸੂ ਕੇ ਹਟੀ ਆ ਤਾਂ ਹੀ।
ਬੰਦ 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 ਹੀ ਰਹਿ ਬੰਦ।
ਲਓ ਵੀ ਸੱਜਣੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੰਨ੍ਹਦੇ ਬੰਨ੍ਹਦੇ ਵੀਰ, ਬੰਨ੍ਹਦੇ, ਨਾ ਤੰਗ ਕਰੀਏ ਵਿਚਾਰੀ ਨੂੰ। ਲਓ ਵੀ ਸੱਜਣੋ, ਆ ਚੈੱਕ ਕਰ ਲਓ। ਤੇ ਬਾਕੀ ਚੂਣ ਚਾਣ ਓਕੇ ਆ ਨਾ, ਵੀ ਜਿਹੜਾ ਭੈਣ ਭਰਾ ਆ ਗਿਆ ਲਾਂਭਾ ਕੋਈ ਨਹੀਂ।
Okay okay Kuldeep Singh, okay. ਹਾਂਜੀ, ਮੈਂ ਕਿਹਾ ਭਾਵੇਂ ਇਸ ਤਰ੍ਹਾਂ ਹੀ ਆਪਣੇ ਸੌਦਾ ਕਰਕੇ ਲੱਦ ਕੇ ਲੈ ਜਾਈ ਜਾਂ ਘਰੇ ਚੋਲੇ। ਹਾਂਜੀ ਹਾਂਜੀ, ਏਡੀਆਂ ਚੋਣ ਚੰਗੀਆਂ।
ਓਕੇ ਓਕੇ ਓਕੇ। ਤੇ ਵੰਗਾ ਲਾਇਆ ਇਹਨੂੰ?
ਨਹੀਂ, ਆਪਾਂ ਉਤਰੇ ਹੀ ਥੱਲੇ ਬਹਿ ਗਏ ਆ, ਉਦਾਂ ਹੀ ਬਹਿ ਗਏ ਆ।
ਉੱਤੇ ਹੀ ਬਹਿ ਗਏ, ਵੱਛੀ ਕੀਤੀ ਨੇੜੇ
ਬਾਕੀ ਭਾਵੇਂ ਵੰਗਾ ਪਾਲ ਕੇ ਨਾ ਪਾਲ ਕੇ, ਗਾਵਾਂ ਕੀ ਆਖਣਾ ਤਾਂ ਆਪਾਂ। ਹਾਂਜੀ ਹਾਂਜੀ, ਜਾਤ ਨਸਲ ਵਾਲੀਆਂ।
ਆ, ਜਾਤ ਨਸਲ ਵਾਲੀਆਂ। ਤੇ ਸ਼ਾਹ ਜੀ ਕਿੰਨੇ ਦੀ ਇਹ ਵਹਿੜ?
ਸ਼ਾਹ ਜੀ, ਇਹਦਾ ਮੁੱਲ 75,000 ਕਰ ਦਿੰਦੇ, 72,000 ਦੀ ਗਾਂ ਦੇ ਦਾਂਗੇ।
ਮੁੱਲ ਕਰਦੇ 75,000 ਤੇ 72,000 ਦੀ ਦੇ ਦਿਆਂਗੇ।
ਹਾਂਜੀ, 72,000, 72,000 ਦੋ ਗਾਵਾਂ ਜਾਣੀਆਂ ਜੀ।
ਬਾਕੀ ਹਾਂ,
ਵੇਖੋ ਕਿੱਡੀ ਕੋਈ ਸੇਵਾ ਕਰੇ ਤੇ ਆ ਵੀ ਸਾਲ ਨੂੰ ਵੱਛੀ ਤਿਆਰ।
ਮੈਂ ਨਾ ਵੱਛੀ ਬਾਹਲੀ ਆਪਦੇ ਨਾਲੋਂ ਵੀ ਚੰਗੀ ਹੈ ਇਹਦੇ, ਬਹੁਤ ਸ਼ਾਨਦਾਰ ਵੱਛੀ ਨੂੰ ਜਨਮ ਦਿੱਤਾ।
ਹਾਂਜੀ ਹਾਂਜੀ ਹਾਂਜੀ
72,000 ਦੀ
72,000 ਦੇ ਜੀ।
ਓਕੇ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਬਹੁਤ ਚੰਗੇ ਕੱਦ ਕਾਠ ਦੀ ਵੈੜ, ਓਕੇ ਰਿਪੋਰਟ, ਪਲੀ ਸਾਂ ਵੀ 72,000 ਦੀ, ਇੱਕ ਨਹੀਂ ਦੋ। ਤੇ ਇਹਦੇ ਕੋਲੇ ਵੱਛਾ ਸੱਜਣੋ, ਇਹ ਕਹਤੀ 53,000 ਦੀ।
ਆ 53,000 ਦੇ ਜੀ।
ਲਓ ਵੀ ਸੱਜਣੋ, ਇਹ ਗਰਮੀ ਦਾ ਤੋਹਫਾ ਜੇ ਹਿਸਾਬ ਕਿਤਾਬ ਜੇ ਇਹਦੇ ਪੈਸੇ ਲਾਉਣੇ ਆ ਤੇ ਫਿਰ ਇਹ ਲੈ ਲਿਓ, ਚੰਗੀ ਆ ਗਾਂ, ਮਾੜੀ ਨਹੀਂ ਗੀ।
ਇਹਦੀ ਇੱਕ ਚਵਾਈ ਹੋ ਗਈ ਫੁੱਲ। ਹਾਂਜੀ।
ਦੁੱਧ ਵਧੀਆ ਪਾਈ ਜਾਣਾ ਇਹਨੇ, ਜੇ ਬੰਦਾ ਚੰਗਾ ਸਾਂਭਣ ਵਾਲਾ ਹੋਇਆ 18 20 17 18 20 ਇਹਨੇ ਦੁੱਧ ਤੇ ਖੇਡੂਗੀ ਵੈੜ। ਤੇ ਆ ਵੀ ਮੱਝ ਓਕੇ ਰਿਪੋਰਟ, ਜਿਹੜੇ 10 ਦਿਨ ਕੱਢਦੀ ਜ਼ਰੂਰ ਆ। ਬਾਕੀ ਸੱਜਣੋ ਚੰਗੀ ਮੈਂਹ ਆ, ਪਲੀ ਸੰਭੀ ਆ, ਸੁਭਾਅ ਬਹੁਤ ਚੰਗਾ, ਓਕੇ ਰਿਪੋਰਟ। ਆਹ ਤਾਂ ਝੋਟੀ ਫਿਰ ਜਿਵੇਂ ਕਹਿ ਦਈਏ ਨਾ ਮੂਰਤ ਆ, ਤਾਂ ਘਰੇ ਖੜੀ ਵੀ ਇਹ ਸੋਚੋ ਵੀ ਰਿਸ਼ਤੇਦਾਰ ਆ ਕੇ ਵੇਖੂਗਾ ਵੀ ਘਰੇ ਨੀਲੀ ਰਾਵੀ ਦਾ ਇੱਕ ਨਗੀਨਾ ਬੰਨੀ ਬੈਠੇ ਭਰਾ ਹਰੀ, ਚੰਗੀ ਝੋਟੀ ਲਿਆਏ ਆ ਕਿਤੋਂ ਲੱਭ ਕੇ ਸੋਨੇ ਬਰਨਾਲੇ ਵਾਲੇ ਤੋਂ। ਹੌਲੀ ਕਿਤੇ ਨੇ ਕਿਵੇਂ ਭਾਊ ਕਹਿੰਦਾ ਹੁੰਦਾ ਨਾ, ਉਵੇਂ ਕਹਿਣਾ ਪੈਣਾ। ਵੇਖੋ, ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ।